ਸਾਧ ਸੰਗਤ ਜੀ, ਕੋਈ ਸਿੱਖ ਬਣਦਾ ਮਤਲਬ ਵਾਸਤੇ, ਕੋਈ ਮੁਰੀਦ ਬਣਦਾ ਮਤਲਬ ਵਾਸਤੇ। ਅਸੀਂ ਮੁਰੀਦਾਂ ਦੀ ਗਿਣਤੀ 'ਚ ਥੋੜਾ ਹੁੰਨੇ ਆ। ਮੁਰੀਦ ਤਾਂ ਭਾਈ ਗੁਰਦਾਸ ਜੀ ਕਹਿੰਦੇ ਜੇ ਮੁਰੀਦ ਬਣਨਾ ਹੈ, ਮੁਰਦਾ ਹੋਏ ਮੁਰੀਦ ਨਾ ਗੱਲੀ, ਗੱਲਾਂ ਵਾਲਾ ਮੁਰੀਦ ਨਹੀਂ ਚਾਹੀਦਾ। ਜੇ ਮੁਰੀਦ ਬਣਨਾ ਹੈ, ਉਹ ਗੁਰਮੁਖੋ ਮੁਰੀਦ ਹੀ ਬਣੇ ਸੀ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ। ਉਹ ਮੁਰੀਦ ਹੀ ਸੀ, ਉਹ ਸੀ ਮੁਰੀਦ। ਸਾਡੀਆਂ ਅੱਖਾਂ ਵੇਖੀ ਵੀ ਜਾਂਦੀਆਂ, ਸੁਣੀ ਵੀ ਜਾਂਦੀਆਂ, ਪੜ੍ਹੀ ਵੀ ਜਾਂਦੀਆਂ, ਸਾਡੇ ਤੇ ਅਸਰ ਕੋਈ ਨਹੀਂ। ਸਿਰਫ ਇੱਕ ਵਾਰ ਬਸ ਦਰਸ਼ਨ ਕੀਤੇ। ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ thanda burj ਵਿੱਚ ਸਾਹਿਬਜ਼ਾਦੇ ਬੰਦ ਕੀਤੇ, thanda burj ਵਿੱਚ ਮਾਂ ਗੁਜਰ ਕੌਰ ਨੂੰ ਬੰਦ ਕੀਤਾ, ਸਾਹਿਬਜ਼ਾਦਿਆਂ ਨੂੰ ਬੰਦ ਕੀਤਾ। ਉਹ ਗੁਰਮੁਖੋ ਇੱਕ ਵਾਰੀ ਦਰਸ਼ਨ ਕੀਤੇ, ਇੱਕ ਵਾਰੀ ਬਸ। thanda burj ਵਿੱਚ ਬਾਬਾ ਮੋਤੀ ਰਾਮ ਜੀ ਮਹਿਰਾ ਇਹਨਾਂ ਨੇ ਦਰਸ਼ਨ, ਕਿਉਂਕਿ ਵਜੀਦੇ ਦੀ ਫੌਜ ਵਿੱਚ ਸਨ, ਉੱਥੇ ਨੌਕਰੀ ਕਰਦੇ ਸੀ ਇਹ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ। ਸ਼ਾਮ ਦਾ ਵੇਲਾ ਹੋਇਆ, ਉਹ ਜਦੋਂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਫੜ ਕੇ thanda burj ਵਿੱਚ ਬੰਦ ਕੀਤਾ, ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਜੀ ਉੱਥੇ ਨੌਕਰੀ ਕਰਦੇ ਨੇ। ਬਾਬਾ ਮੋਤੀ ਰਾਮ ਮਹਿਰੇ ਨੇ ਜਦੋਂ ਦਰਸ਼ਨ ਕੀਤੇ ਨਾ ਮਹਾਰਾਜ ਦੇ ਲਾਲਾਂ ਦੇ, ਪੈਰਾਂ ਤੇ ਛਾਲੇ ਤੁਰ ਤੁਰ ਕੇ, ਧੰਨ ਬਾਬਾ ਮੋਤੀ ਰਾਮ ਮਹਾਰਾਜ ਦੇ ਪੈਰਾਂ ਤੇ ਛਾਲੇ ਪਏ। ਸਾਧ ਸੰਗਤ ਜੀ, ਬਸਤਰ ਜਿਹੜੇ ਸੀ, ਸੁਣਿਓ, ਬਸਤਰ ਜਿਹੜੇ ਸੀ ਝਾੜੀਆਂ 'ਚੋਂ ਜਦੋਂ ਲੰਘ ਕੇ ਆਏ, ਲੀਰਾਂ ਲੀਰਾਂ ਬਾਣਾ ਹੋਇਆ, ਪੈਰਾਂ 'ਚ ਕੋਈ ਜੋੜਾ ਨਹੀਂ। ਜਿੱਦਾਂ ਬੰਦਾ ਬਹੁਤਾ ਤੁਰਦਾ ਹੈ ਤੇ ਸਰੀਰ ਪੈਰ ਨੇ ਜਿਹੜੇ ਇਹ ਫੁੱਲ ਜਾਂਦੇ, ਅੱਟਣ ਬਣੇ ਹੋਏ ਨੇ ਵੱਡੇ ਵੱਡੇ, ਨਿੱਕੇ ਨਿੱਕੇ ਪੈਰ, ਛੋਟੇ ਛੋਟੇ ਪੈਰ, ਅੱਟਣ ਬਣੇ ਹੋਏ ਨੇ। ਇੱਕ ਵਾਰੀ ਦਰਸ਼ਨ ਕੀਤੇ ਸਾਧ ਸੰਗਤ ਜੀ, ਫਟਿਆ ਬਾਣਾ, ਝਾੜੀਆਂ 'ਚ ਉਲਝਿਆ ਬਾਣਾ ਵੇਖਿਆ, ਫਟੇ ਚਰਨ ਵੇਖੇ। ਧੰਨ ਮਾਂ ਗੁਜਰ ਕੌਰ ਜੀ, ਉਹ ਬਜ਼ੁਰਗ ਮਾਂ, ਉਹ ਬਿਰਧ ਮਾਤਾ ਜਦੋਂ ਵੇਖੀ, ਬਾਬਾ ਮੋਤੀ ਰਾਮ ਮਹਿਰਾ ਜਦੋਂ ਘਰ ਆਇਆ ਨਾ ਆਪਣੇ, ਜਦੋਂ ਘਰ ਆਇਆ ਧੰਨ ਬਾਬਾ ਮੋਤੀ ਰਾਮ ਮਹਿਰਾ, ਸਾਧ ਸੰਗਤ ਜੀ, ਗੁਰੂ ਦੇ ਲਾਲਾਂ ਦਾ ਐਸਾ ਹਾਲ ਵੇਖਿਆ, ਘਰ ਆ ਕੇ ਚੈਨ ਨਹੀਂ ਮਿਲੀ, ਘਰ ਆ ਕੇ ਸੁਰਤ ਨਹੀਂ ਲੱਗੀ। ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਜਦੋਂ ਘਰ ਆਏ ਤੇ ਮਾਂ ਕਹਿੰਦੀ ਵੀ ਪੁੱਤ ਪ੍ਰਸ਼ਾਦਾ ਛਕ ਲੈ।
ਪ੍ਰਸ਼ਾਦਾ ਛਕ ਲੈ। ਐ ਪ੍ਰਸ਼ਾਦਾ ਪਾ ਦਿੱਤਾ ਬਾਬਾ ਜੀ ਦੇ ਘਰੋਂ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਤੋਂ ਮਾਤਾ ਭੋਲੀ ਜੀ, ਮਾਂ ਲੱਧੋ, ਉਹ ਪੁੱਤ ਪ੍ਰਸ਼ਾਦਾ ਛਕ ਲੈ। ਤੂੰ ਛਕ ਪ੍ਰਸ਼ਾਦਾ। ਸਾਧ ਸੰਗਤ ਜੀ, ਕਿਵੇਂ ਪ੍ਰਸ਼ਾਦਾ ਛਕੇ? ਹਾਲ ਵੇਖਿਆ ਅੱਖਾਂ ਨਾਲ ਸਾਹਿਬਜ਼ਾਦਿਆਂ ਦਾ। ਸਾਡੇ ਅਤੀ ਸਤਿਕਾਰਯੋਗ ਮਹਾਂਪੁਰਸ਼ ਬਾਬਾ ਹਰਜੀਤ ਸਿੰਘ ਜੀ ਮਹਿਤਾ ਚੌਂਕ ਬਟਾਲੇ ਵਾਲੇ ਮਹਾਂਪੁਰਸ਼ ਤਸ਼ਰੀਫ ਲੈ ਕੇ ਆਏ ਨੇ। ਜੀ ਆਇਆਂ ਨੂੰ ਮਹਾਂਪੁਰਸ਼ਾਂ ਨੂੰ ਬੜੇ ਪਿਆਰ ਵਿੱਚ, ਬੜੇ ਅਦਬ ਵਿੱਚ ਸਤਿਗੁਰੂ ਜੀ ਦੇ ਦਰ ਘਰ ਨਾਲ ਦਿਨ ਰਾਤ ਸੰਗਤਾਂ ਨੂੰ ਜੋੜਦੇ। ਮਿਹਰ ਹੈ ਸੱਚੇ ਪਾਤਸ਼ਾਹ ਜੀ ਦੀ। ਪੜਿਓ ਮਹਾਂਪੁਰਸ਼ਾਂ ਦੇ ਪ੍ਰੇਮ ਚ ਧਾਰਨਾ, ਫਿਰ ਆਪਾਂ ਲੜੀ ਅੱਗੇ ਜੋੜਦੇ ਹਾਂ। ਨੰਗ ਟਕਦੇ ਆ ਦੁਨੀਆ ਦਾ, ਨੰਗ ਟਕਦੇ ਆ ਦੁਨੀਆ ਦਾ,
ਨੰਗ ਟੱਕਦੇ ਆ ਦੁਨੀਆ ਦਾ, ਨੰਗ ਟੱਕਦੇ ਆ ਦੁਨੀਆ ਦਾ,
ਨੰਗ ਟੱਕਦੇ ਆ ਦੁਨੀਆ ਦਾ, ਨੰਗ ਟੱਕਦੇ ਆ ਦੁਨੀਆ ਦਾ।
ਨਾ ਦੇਖ ਪਾਟੀਆਂ ਲੀਰਾਂ ਨੂੰ, ਨਾ ਦੇਖ ਪਾਟੀਆਂ ਲੀਰਾਂ ਨੂੰ,
ਨਾ ਵੇਖ ਪਾਟੀਆਂ ਲੀਰਾਂ, ਵੇਖ ਪਾਟੀਆਂ ਲੀਰਾਂ,
ਨਾ ਦੇਖ ਪਾਟੀਆਂ ਲੀਰਾਂ ਨੂੰ, ਨਾ ਵੇਖ ਪਾਟੀਆਂ ਲੀਰਾਂ ਨੂੰ।
ਦੁਨੀਆ ਜਿੱਤ ਕੇ ਬੈਠੇ, ਦੁਨੀਆ ਜਿੱਤ ਕੇ ਬੈਠੇ ਜਿਹੜੇ, ਉਹਨਾਂ ਕੋਲ ਕੀ ਹਾਰਨ ਲਈ। ਫਕਰ ਕਰਨ ਫਕੀਰੀ ਦੁਨੀਆ ਤਾਰਨ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ।
ਉਹ ਫਕਰ ਕਰਨ ਫਕੀਰੀ
ਦੁਨੀਆ ਤਾਰਨ ਲਈ, ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ।
ਬਈ ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ, ਉਹ ਫਕਰ ਕਰਨ ਫਕੀਰੀ ਦੁਨੀਆ ਤਾਰਨ ਲਈ।
ਮੈਂ ਤੁਹਾਡੇ ਚਰਨਾਂ 'ਚ ਅਰਜ਼ ਕਰਦਾ ਸੀ, ਇੱਕ ਵਾਰੀ ਦਰਸ਼ਨ ਕੀਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਗੁਰੂ ਦੇ ਲਾਲਾਂ ਦੇ, ਗੁਰੂ ਦੀ ਮਾਤਾ ਮਾਤਾ ਗੁਜਰ ਕੌਰ ਜੀ ਦੇ। ਜਦੋਂ ਸ਼ਾਮ ਨੂੰ ਆਪਣੇ ਘਰ ਆਏ ਨਾ ਸਾਧ ਸੰਗਤ ਜੀ, ਉਹ ਮਾਤਾ ਭੋਲੀ, ਮਾਂ ਲੱਧੋ, ਪੁੱਤ ਨਰੈਣਾ ਆਏ ਅੱਗੇ ਬਹਿ ਕੇ ਪ੍ਰਸ਼ਾਦਾ ਪਾਇਆ। ਸੁਣਿਓ, ਜਦੋਂ ਪ੍ਰਸ਼ਾਦਾ ਛਕਣ ਲੱਗੇ ਤੇ ਬਾਬਾ ਮੋਤੀ ਰਾਮ ਮਹਿਰਾ ਐਦਾਂ ਬੁਰਕੀ ਤੋੜੀ, ਜਦੋਂ ਮੁਖ ਦੇ ਕੋਲ ਆਏ ਬੁਰਕੀ ਗਰਾਹੀ ਲੈ ਕੇ ਗਏ ਨਾ, ਆਏ ਥੱਲੇ ਰੱਖਤੀ। ਮਾਂ ਪੁੱਛਦੀ, ਕਹਿੰਦੀ ਵੀ ਪੁੱਤ ਤੇਰੇ ਚਿਹਰੇ ਨੂੰ ਵੇਖ ਕੇ ਐਂ ਲੱਗਦਾ ਵੀ ਜਿਵੇਂ ਬੜਾ ਉਦਾਸ ਹੋਵੇਂ, ਕੀ ਹੋਇਆ, ਤੂੰ ਪ੍ਰਸ਼ਾਦਾ ਛਕਦਾ ਕਿਉਂ ਨਹੀਂ ਬਈ? ਪੁੱਤ ਕਹਿੰਦਾ ਹੈ, ਭਾਈ ਨਰੈਣਾ ਜੀ ਬੋਲਦੇ ਨੇ, ਬਾਪੂ ਤੂੰ ਪ੍ਰਸ਼ਾਦਾ ਕਿਉਂ ਨਹੀਂ ਛਕਦਾ, ਭੋਜਨ ਕਿਉਂ ਨਹੀਂ ਤੁਸੀਂ ਛਕਦੇ? ਸਾਧ ਸੰਗਤ ਜੀ, ਉਸ ਵੇਲੇ ਪਤਾ ਕੀ ਕਹਿੰਦਾ? ਅੱਖਾਂ ਚੋਂ ਨੇਤਰਾਂ ਚੋਂ ਜਲ ਵਗ ਆਇਆ, ਰੋਂਦਾ ਰੋਂਦਾ ਕਹਿੰਦਾ, ਮਾਂ, ਓ ਮਾਤਾ, ਮੇਰਾ ਨਾ ਸੌਣ ਨੂੰ ਨਾ ਬਹਿਣ ਨੂੰ ਮੇਰਾ ਚਿੱਤ ਨਹੀਂ ਟਿਕਾਣੇ ਅੱਜ। ਪ੍ਰਸ਼ਾਦਾ ਛਕਣਾ ਤਾਂ ਦੂਰ ਦੀ ਗੱਲ, ਮੇਰਾ ਤਾਂ ਪਾਣੀ ਪੀਣ ਨੂੰ ਜੀ ਨਹੀਂ ਕਰਦਾ। ਪੁੱਤ ਹੋਇਆ ਕੀ ਤੈਨੂੰ ਐਸਾ? ਮਾਤਾ, ਮੈਂ ਕਲਗੀਧਰ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਇਹਨਾਂ ਅੱਖਾਂ ਨਾਲ ਵੇਖ ਕੇ ਆਇਆ, ਅੱਖਾਂ ਨਾਲ। ਇਸ ਵਜੀਦੇ ਨੇ, ਜ਼ਾਲਮ ਨੇ, ਮਾਤਾ ਉਹ 80 ਸਾਲ ਦੀ ਬਜ਼ੁਰਗ ਮਾਂ ਗੁਰੂ ਗੋਬਿੰਦ ਸਿੰਘ ਦੀ, ਉਹਨੂੰ thanda burj ਵਿੱਚ ਬੰਦ ਕੀਤਾ ਹੈ। ਛੋਟੇ ਛੋਟੇ ਲਾਲ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਉਹ ਮਾਤਾ ਖਿਡੌਣਿਆਂ ਨਾਲ ਖੇਡਣ ਦੀ ਉਮਰ thanda burj ਵਿੱਚ ਬੰਦ ਕੀਤਾ ਹੈ। ਮੈਂ ਅੱਖਾਂ ਨਾਲ ਵੇਖਿਆ। ਪੁੱਤ ਕੀ ਵੇਖਿਆ? ਮਾਤਾ ਤੁਰ ਤੁਰ ਕੇ ਉਹਨਾਂ ਦੇ ਚਰਨਾਂ 'ਚ ਛਾਲੇ ਪਏ ਨੇ, ਕੋਲ ਮੋਟਾ ਕੱਪੜਾ ਕੋਈ ਨਹੀਂ। ਮਾਤਾ ਜਿਹੜਾ ਬਾਣਾ ਪਾਇਆ ਝਾੜੀਆਂ 'ਚ ਲੱਗ ਲੱਗ ਕੇ ਬਾਣਾ ਵੀ ਲੀਰੋ ਲੀਰ ਹੋਇਆ ਪਿਆ ਹੈ। ਉਸ ਵੇਲੇ ਪੁੱਤ ਕੀ ਚਾਹੁੰਦਾ ਤੂੰ? ਮਾਂ ਪੁੱਛਦੀ, ਮੋਤੀ ਵੇ ਪੁੱਤਰਾ ਤੂੰ ਕੀ ਚਾਹੁੰਦਾ ਹੈ? ਹੱਥ ਜੋੜ ਕੇ ਕਹਿੰਦੇ ਬਾਬਾ ਮੋਤੀ ਰਾਮ ਮਹਿਰਾ ਕਹਿੰਦੇ, ਮਾਂ ਮੈਂ ਗੁਰੂ ਦੇ ਲਾਲਾਂ ਦੀ ਸੇਵਾ ਕਮਾਉਣੀ, ਮੈਂ ਸੇਵਾ ਕਮਾਉਣੀ ਮਹਾਰਾਜ ਦੇ ਲਾਲਾਂ ਦੀ। ਪੁੱਤ ਕਮਾ ਫਿਰ ਕਰ ਸੇਵਾ। ਸਾਧ ਸੰਗਤ ਜੀ, ਬਾਬਾ ਮੋਤੀ ਰਾਮ ਮਹਿਰਾ ਕਹਿੰਦਾ ਹੈ, ਮੈਂ ਭੋਜਨ ਛਕਾਉਣਾ ਹੈ ਮਾਤਾ ਜੀ ਨੂੰ। ਸੁਣਿਓ, ਮੈਂ ਭੋਜਨ ਛਕਾਉਣਾ ਹੈ। ਕਹਿੰਦੇ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਗਏ ਸੇਵਾ ਕਰਨ ਵਾਸਤੇ, ਸੁਣਿਓ, ਸੇਵਾ ਕਰਨ ਗਏ, ਲੰਗਰ ਛਕਾਉਣ ਵਾਸਤੇ ਗਏ, ਪਹਿਰੇਦਾਰ ਅੱਗੇ ਸਿਪਾਹੀ ਰੋਕਦੇ ਨੇ, ਕਹਿੰਦੇ ਕਿੱਥੇ ਚੱਲਿਆ, ਕੌਣ ਹੈ ਭਾਈ ਤੂੰ, ਕਿੱਥੇ ਚੱਲਿਆ ਤੂੰ ਬੁਰਜਲ? ਉੱਥੇ ਗੁਰੂ ਗੋਬਿੰਦ ਸਿੰਘ ਦੇ ਲਾਲ ਗੁਰੂ ਗੋਬਿੰਦ ਸਿੰਘ ਦੀ ਮਾਤਾ ਕੈਦ ਨੇ, ਇੱਧਰ ਨਹੀਂ ਕੋਈ ਜਾ ਸਕਦਾ। ਬਾਬਾ ਮੋਤੀ ਰਾਮ ਮਹਿਰਾ ਹੱਥ ਜੋੜ ਕੇ ਕਹਿੰਦਾ ਹੈ, ਕਹਿੰਦਾ ਮੈਂ ਗੁਰੂ ਕਿਆਂ ਲਾਲਾਂ ਦੀ ਸੇਵਾ ਕਰਨੀ, ਮੈਂ ਮਾਂ ਗੁਜਰ ਕੌਰ ਦੀ ਮੈਂ ਸੇਵਾ ਕਰਨੀ।
ਆਖਣ ਲੱਗੇ, ਨਾ, ਐ ਤਾਂ ਨਹੀਂ ਜਾ ਸਕਦਾ। ਬਾਬਾ ਮੋਤੀ ਰਾਮ ਮਹਿਰਾ ਹੱਥ ਜੋੜ ਕੇ ਕਹਿੰਦਾ ਹੈ, ਤੁਸੀਂ ਜੋ ਕੀਮਤ ਚਾਹੋ, ਜੋ ਧਨ, ਜੋ ਮਾਇਆ ਚਾਹੋ, ਮੈਂ ਤੁਹਾਨੂੰ ਦੇ ਦਿਆਂਗਾ, ਇੱਕ ਵਾਰੀ ਗੁਰੂ ਕਿਆਂ ਲਾਲਾਂ ਦੀ ਮੈਨੂੰ ਸੇਵਾ ਕਮਾ ਲੈਣ। ਸਾਧ ਸੰਗਤ ਜੀ, ਉਹਨਾਂ ਨੇ ਆਖਿਆ ਫਿਰ ਮਾਇਆ ਲਿਆ। ਉਹਨਾਂ ਨੇ ਆਖਿਆ ਲਿਆ ਮਾਇਆ, ਫੇਰ ਤੂੰ ਸੇਵਾ ਕਰ ਸਕਦਾ ਹੈ। ਸਾਧ ਸੰਗਤ, ਉਸ ਵੇਲੇ ਬਾਬਾ ਮੋਤੀ ਰਾਮ ਮਹਿਰਾ ਆਪਣੇ ਘਰ ਗਿਆ, ਆਪਣੇ ਘਰ ਵਾਲੀ ਨੂੰ, ਉਹ ਭਾਗਵਾਨੇ, ਗੁਰੂ ਦੇ ਲਾਲਾਂ ਦੀ ਸੇਵਾ ਕਮਾਉਣੀ, ਧਨ ਕਿਹੜਾ ਸਦਾ ਨਾਲ ਜਾਣਾ। ਜਿੰਨੇ ਪੇਕੇ ਘਰ ਵੱਲੋਂ ਗਹਿਣੇ ਮਿਲੇ ਸੀ, ਮਾਇਆ ਮਿਲੀ ਸੀ, ਧਨ ਸੀ ਉਹ ਮਾਂ ਮਾਤਾ ਭੋਲੀ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਵਾਲੀ ਅੰਦਰੋਂ ਚੁੱਕ ਕੇ ਲਿਆਂਦੇ ਗਹਿਣੇ ਸਾਰੇ ਅੱਗੇ ਰੱਖਦੇ, ਕਹਿੰਦੀ ਜੀ ਸਾਰੇ ਦੇ ਦਿਓ, ਤੁਸੀਂ ਸੇਵਾ ਕਮਾਓ, ਦਿਓ ਉਹਨਾਂ ਨੂੰ ਜਾ ਕੇ। ਇਹ ਸਿਪਾਹੀ ਤਾਂ ਟਕੇ ਟਕੇ ਤੇ ਵਿਕਦੇ ਫਿਰਦੇ ਨੇ, ਦਿਓ ਇਹਨਾਂ ਨੂੰ ਟਕੇ। ਸਾਧ ਸੰਗਤ ਜੀ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਗਹਿਣੇ ਦਿੱਤੇ, ਪ੍ਰਸ਼ਾਦਾ ਲਾਂਗਰੀ ਸੀ ਬਾਬਾ ਮੋਤੀ ਰਾਮ ਮਹਿਰਾ ਵਜੀਦੇ ਦੀ ਫੌਜ ਅੰਦਰ। ਸਾਧ ਸੰਗਤ, ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਗੁਜਰ ਕੌਰ ਜੀ ਨੂੰ ਜਾ ਕੇ ਸਿਜਦਾ ਕਰਦੇ, ਮੱਥਾ ਟੇਕਦੇ ਨੇ ਤੇ ਮਾਤਾ ਗੁਜਰ ਕੌਰ ਜੀ ਆਖਣ ਲੱਗੇ ਵੇ ਕੌਣ ਹੈ ਵੀ ਭਾਈ ਪੁੱਤਰਾ, ਤੂੰ ਕੌਣ ਹੈ? ਮਾਤਾ ਜੀ ਮੈਂ ਮੋਤੀ। ਉਹ ਗੱਲ ਸੁਣ, ਐਡੀਆਂ ਜ਼ਾਲਮ ਸਰਕਾਰਾਂ ਸਾਨੂੰ ਇੱਥੇ ਫੜ ਕੇ ਕੈਦ ਕੀਤਾ। ਉਹ ਗੱਲ ਸੁਣ ਮੋਤੀ ਪੁੱਤਰਾ, ਆਪਣੀ ਜਾਨ ਜੋਖਮ ਚ ਪਾ ਕੇ ਸਾਡੇ ਕੋਲ ਆਇਆ ਹੈ, ਉਹ ਤੈਨੂੰ ਡਰ ਨਹੀਂ ਲੱਗਦਾ? ਇਹਨਾਂ ਹਕੂਮਤਾਂ ਤੋਂ ਡਰ ਨਹੀਂ ਲੱਗਦਾ? ਮਾਤਾ ਜੀ ਮੇਰੇ ਕੋਲ ਬਹੁਤਾ ਸਮਾਂ ਨਹੀਂ, ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਮਾਤਾ ਜੀ ਮੈਂ ਲੰਗਰੀ ਹਾਂ, ਮੈਂ ਤੁਹਾਨੂੰ ਪ੍ਰਸ਼ਾਦਾ ਭੋਜਨ ਛਕਾਉਣਾ ਚਾਹੁੰਦਾ। ਮਾਤਾ ਜੀ ਆਖਣ ਲੱਗੇ, ਨਾ ਵੇ ਪੁੱਤਰਾ, ਅਸੀਂ ਭੁੱਖੇ ਤਿਹਾਏ ਮਰਨਾ ਮਨਜ਼ੂਰ ਏ, ਪਰ ਇਸ ਪਾਪੀ, ਇਸ ਜ਼ਾਲਮ ਹਕੂਮਤ ਦੇ ਘਰ ਦਾ ਇੱਕ ਦਾਣਾ ਵੀ ਅਸੀਂ ਛਕਣਾ ਨਹੀਂ। ਫਿਰ ਉਸ ਵੇਲੇ ਧੰਨ ਮਹਾਪੁਰਸ਼ ਬਾਬਾ ਮੋਤੀ ਰਾਮ ਜੀ ਮਹਿਰਾ ਫੇਰ ਦੁੱਧ ਗਰਮ ਕਰਕੇ ਲਿਆਏ ਸੀ। ਮਾਤਾ ਜੀ ਮੈਂ ਸਮੁੰਦਰ ਲੈ ਕੇ ਆਉਣਾ ਹੈ। ਧੰਨ ਮਾਂ ਗੁਜਰ ਕੌਰ ਜੀ ਵਾਸਤੇ ਸਮੁੰਦਰ ਲਿਆਂਦਾ, ਦੁੱਧ ਲਿਆਂਦਾ ਗਰਮ ਕਰਕੇ, ਲਾਲਚ ਦਿੱਤਾ ਸਿਪਾਹੀਆਂ ਨੂੰ। ਜਦੋਂ ਦੁੱਧ ਲਿਆਂਦਾ ਮਾਂ ਗੁਜਰ ਕੌਰ ਜੀ ਨੂੰ, ਮਾਤਾ ਜੀ ਆਪ ਜੀ ਵੀ ਛਕੋ, ਸਾਹਿਬਜ਼ਾਦਿਆਂ ਨੂੰ ਵੀ ਛਕਾਓ। ਸਾਧ ਸੰਗਤ ਜੀ, ਧੰਨ ਮਾਂ ਗੁਜਰ ਕੌਰ ਜੀ ਨੇ ਉਹ ਗਲਾਸਾਂ ਵਿੱਚ ਦੁੱਧ ਪਾਇਆ, ਮਾਂ ਗੁਜਰ ਕੌਰ ਛਕਦੀ, ਸਾਹਿਬਜ਼ਾਦੇ ਛਕਦੇ ਨੇ। ਉਸ ਤੋਂ ਬਾਅਦ ਇੱਕ ਦਿਨ ਦੁੱਧ ਪਿਆਇਆ, 11 ਪੋਹ, 12 ਪੋਹ ਨੂੰ ਫੇਰ ਦੁੱਧ ਛਕਾਉਂਦਾ ਹੈ। 12 ਪੋਹ ਨੂੰ ਦੁੱਧ ਛਕਾਉਂਦਾ ਹੈ। ਸਾਧ ਸੰਗਤ ਜੀ, ਦੁੱਧ ਛਕਾ ਕੇ ਵਾਪਸ ਚਲਿਆ ਜਾਂਦਾ ਹੈ, ਸਿਪਾਹੀਆਂ ਨੂੰ ਲਾਲਚ ਦਿੰਦਾ ਹੈ। 13 ਪੋਹ ਦੀ ਕਚਹਿਰੀ ਲੱਗੀ ਸੀ। ਜਦੋਂ 13 ਪੋਹ ਦੀ ਕਚਹਿਰੀ ਲੱਗੀ ਤੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਖਿਲਾਰ ਕੇ ਸ਼ਹੀਦ ਕਰਤਾ, ਸ਼ਹੀਦੀ ਪਾ ਗਏ। ਮਾਂ ਗੁਜਰ ਕੌਰ ਜੀ ਇਕੱਲੇ ਰਹਿ ਗਏ thanda burj 'ਚ, ਇਕੱਲੇ ਬੰਦ ਨੇ। ਕਹਿੰਦੇ ਮਾਤਾ ਜੀ ਉੱਥੇ ਬੈਠੇ, ਬਾਬਾ ਮੋਤੀ ਰਾਮ ਜੀ ਮਹਿਰਾ ਦੁੱਧ ਅੱਗੇ ਵੀ ਲੈ ਕੇ ਆਉਂਦੇ ਸੀ, ਅੱਜ ਵੀ ਲੈ ਕੇ ਆਏ। ਸਾਧ ਸੰਗਤ, ਬਾਬਾ ਜੀ ਦੁੱਧ ਲੈ ਕੇ ਆਏ ਤੇ ਪੌੜੀ ਲਾਈ ਬੁਰਜ ਦੇ ਪਿੱਛੋਂ ਮਾਤਾ ਜੀ ਨੂੰ ਮੱਥਾ ਟੇਕਿਆ। ਮਾਂ ਗੁਜਰ ਕੌਰ, ਉਹ ਮੋਤੀ ਪੁੱਤਰਾ ਤੂੰ ਆ ਗਿਆ, ਲਿਆ ਦੁੱਧ ਛਕੀਏ। ਆਏ ਦੁੱਧ ਦਾ ਗੜਵਾ ਰੱਖਿਆ। ਧੰਨ ਮਾਂ ਗੁਜਰ ਕੌਰ ਜੀ ਆਖਣ ਲੱਗੇ, ਪੁੱਤ ਅੱਗੇ ਮੇਰੇ ਲਾਲ ਇਸ ਵੇਲੇ ਨੂੰ ਆ ਜਾਂਦੇ ਸੀ, ਅੱਜ ਨਹੀਂ ਆਏ। ਆਏ ਪੁੱਛਦੇ ਸੀ, ਮੇਰੇ ਲਾਲ ਅੱਗੇ ਇਸ ਵੇਲੇ ਨੂੰ ਆ ਜਾਂਦੇ ਸੀ, ਅੱਜ ਨਹੀਂ ਆਏ। ਮਾਤਾ ਜੀ ਤੁਸੀਂ ਦੁੱਧ ਛਕੋ। ਕਹਿੰਦੇ ਨਾ, ਆ ਜਾਣ ਦੇ ਫੇਰ ਛਕਾਂਗੇ। ਮਾਂ ਗੁਜਰ ਕੌਰ ਇਹ ਆਸ ਲਾਈ ਬੈਠੀ, ਅੱਗੇ ਜਾਂਦੇ ਸੀ ਹੁਣ ਵੀ ਆ ਜਾਣਾ ਉਹਨਾਂ ਨੇ। ਹੱਥ ਜੋੜ ਕੇ ਫੇਰ ਮੋਤੀ ਰਾਮ ਬੋਲਦਾ ਏ, ਮਾਂ ਉਹ ਤੂੰ ਦੁੱਧ ਛਕ, ਜਦੋਂ ਉਹ ਆਉਣਗੇ ਉਹਨਾਂ ਨੂੰ ਛਕਾ ਦਾਂਗੇ। ਦੱਸਣਾ ਨਹੀਂ ਸੀ ਚਾਹੁੰਦਾ, ਉਹਨੂੰ ਇਹ ਸੀ ਪਹਿਲਾਂ ਦੁੱਧ ਛਕਾ ਦਾਂ, ਘੁੱਟ ਦੁੱਧ ਦਾ ਅੰਦਰ ਜਾਏਗਾ ਫੇਰ ਦੱਸਾਂਗਾ। ਮਾਤਾ ਗੁਜਰ ਕੌਰ ਜੀ ਆਖਣ ਲੱਗੇ, ਵੇ ਮੋਤੀ ਪੁੱਤਰਾ ਤੂੰ ਸਰਕਾਰ ਦਾ ਬੰਦਾ, ਇਹਨਾਂ ਦੇ ਵਿੱਚ ਰਹਿਣਾ, ਉਹ ਮੈਂ ਤਾਂ ਇੱਥੇ ਬੁਰਜ ਵਿੱਚ ਬੰਦ ਆਂ। ਉਹ ਗੱਲ ਸੁਣ, ਅੱਗੇ ਮੇਰੇ ਲਾਲ ਜਾਂਦੇ ਸੀ ਆ ਜਾਂਦੇ ਸੀ, ਪਰ ਅੱਜ ਨਹੀਂ ਆਏ। ਕਿੱਥੇ ਨੇ ਮੇਰੇ ਲਾਲ? ਧੰਨ ਮਾਂ ਗੁਜਰ ਕੌਰ। ਜਦੋਂ ਆਏ ਪੁੱਛਦੇ ਨੇ ਨਾ, ਮੇਰੇ ਲਾਲ ਅੱਗੇ ਆਉਂਦੇ ਸੀ, ਅੱਜ ਨਹੀਂ ਆਏ, ਕਿੱਥੇ ਨੇ? ਧੰਨ ਬਾਬਾ ਮੋਤੀ ਰਾਮ ਜੀ ਮਹਿਰਾ। ਬੋਲਿਆ ਤਾਂ ਨਹੀਂ ਜਾਂਦਾ, ਦੱਸਾਂ ਕਿਵੇਂ ਮਾਂ ਗੁਜਰ ਕੌਰ ਨੂੰ, ਬੋਲਿਆ ਨਹੀਂ ਜਾਂਦਾ, ਨੇਤਰ ਭਰ ਆਏ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਕਹਿੰਦੇ, ਮਾਤਾ ਜੀ ਦੁੱਧ ਛਕ ਲਓ ਫੇਰ ਦੱਸ ਦਿੰਦਾ। ਨਾ, ਮੇਰੇ ਲਾਲਾਂ ਦੀ ਖਬਰ ਦੱਸ ਮੈਨੂੰ ਵੀ ਕੀ ਬਣੀ ਲਾਲਾਂ ਨਾਲ, ਕਿਉਂ ਨਹੀਂ ਆਏ? ਰੋਂਦਾ ਰੋਂਦਾ ਨਾਲੇ ਤਾਹਾਂ ਮਾਰਦਾ ਤੇ ਨਾਲੇ ਆਏ ਕਹਿੰਦਾ ਮਾਤਾ ਗੁਜਰ ਕੌਰ ਨੂੰ, ਮਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ, ਮਾਤਾ ਜੀ ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ,
ਮਾਤਾ ਜੀ ਤੇਰੇ ਕੀਮਤੀ ਲੁੱਟੇ ਗਏ। ਮਾਤਾ ਜੀ, ਕੀਮਤੀ ਖਜ਼ਾਨੇ ਲੁੱਟੇ ਗਏ।
ਓ ਮਾਤਾ ਜੀ, ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ। ਮਾਤਾ ਜੀ, ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ।
ਮਾਤਾ ਜੀ, ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ। ਮਾਤਾ ਜੀ, ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ।
ਮਾਤਾ ਜੀ, ਤੇਰੇ ਕੀਮਤੀ ਖਜ਼ਾਨੇ ਲੁੱਟੇ ਗਏ। ਮਾਤਾ ਜੀ, ਕੀਮਤੀ ਖਜ਼ਾਨੇ ਲੁੱਟੇ ਗਏ।
ਉਹ ਨਹੀਂ ਆਉਂਦੇ। ਧੰਨ ਮਾਤਾ ਗੁਜਰ ਕੌਰ ਜੀ, ਕੀ ਬਣੀ ਮੇਰੇ ਲਾਲਾਂ ਨਾਲ ਮਾਤਾ? ਇਹਨਾਂ ਜ਼ਾਲਮਾਂ ਨੇ ਨੀਹਾਂ ਚ ਖਿਲਾਰ ਕੇ ਸ਼ਹੀਦ ਕੀਤਾ। ਸਾਧ ਸੰਗਤ ਜੀ, ਮਾਤਾ ਗੁਜਰ ਕੌਰ ਜੀ ਪੰਜ ਭੂਤਕ ਸਰੀਰ ਦਾ ਪਰਿਤਿਆਗ ਕਰਕੇ ਨਿਰੰਕਾਰ ਦੇ ਚਰਨਾਂ 'ਚ ਜਾ ਵਿਰਾਜੇ। ਸੁਣਿਓ, ਗੰਗੂ ਬਾਹਮਣ ਦਾ ਮਾਤਾ ਗੁਜਰ ਕੌਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਟੋਡਰਮੱਲ ਨੇ ਮੋਹਰਾਂ ਵਿਛਾ ਕੇ ਸੰਸਕਾਰ ਕਰਤਾ। ਉਸ ਤੋਂ ਬਾਅਦ ਗੰਗੂ ਬਾਹਮਣ ਦੇ ਚਾਚੇ ਦਾ ਮੁੰਡਾ ਕੰਮਾ, ਉਹਦਾ ਇਤਿਹਾਸ ਚ ਨਾਂ ਆਇਆ, ਉਹਨੇ ਸ਼ਿਕਾਇਤ ਕੀਤੀ ਫਿਰ ਮਹਾਰਾਜ ਬਾਬਾ ਮੋਤੀ ਰਾਮ ਮਹਿਰਾ ਜੀ। ਉਹ ਕਹਿੰਦਾ ਹੈ, ਵਜੀਦਿਆ, ਤੂੰ ਕਹਿੰਦਾ ਸੀ ਵੀ ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਕੋਈ ਹਿਫਾਜ਼ਤ ਨਾ ਕਰੇ। ਉਹ ਗੱਲ ਸੁਣ, ਤੇਰੀ ਫੌਜ ਵਿੱਚ ਰਹਿੰਦਾ ਬੰਦਾ, ਤੇਰਾ ਹੋਵੇ ਸਿਪਾਹੀ, ਗੁਰੂ ਗੋਬਿੰਦ ਸਿੰਘ ਨੂੰ, ਗੁਰੂ ਗੋਬਿੰਦ ਸਿੰਘ ਦੀ ਮਾਤਾ ਨੂੰ, ਉਹਨਾਂ ਦੇ ਲਾਲਾਂ ਨੂੰ ਦੁੱਧ ਪਿਆਉਂਦਾ ਫਿਰ? ਕਹਿੰਦਾ ਕਿਹਨੇ ਪਿਆਇਆ ਹੈ? ਕਹਿੰਦੇ ਮੋਤੀ ਰਾਮ। ਇਹ ਸਿੱਖ ਸੀ ਮਹਾਰਾਜ ਦਾ, ਇਹਨੇ ਦੁੱਧ ਪਿਆਇਆ ਹੈ। ਕਹਿੰਦਾ ਸਜ਼ਾ ਮਿਲੇਗੀ, ਵਜੀਦੇ ਨੂੰ ਤਾਂ ਚਾਹੀਦਾ ਸੀ। ਸੁਣਿਓ, ਉਸ ਵੇਲੇ ਬਾਬਾ ਮੋਤੀ ਰਾਮ ਮਹਿਰੇ ਨੂੰ ਬੁਲਾਇਆ, ਬੁਲਾ ਕੇ ਕਹਿੰਦੇ ਨੇ, ਕਿਉਂ ਬਈ ਤੂੰ ਦੁੱਧ ਛਕਾਇਆ? ਕਹਿੰਦੇ ਜੀ ਛਕਾਇਆ। ਜਿਹੜੀ ਸ਼ਰਤ ਸਾਹਿਬਜ਼ਾਦਿਆਂ ਅੱਗੇ ਰੱਖੀ ਸੀ, ਇਹੀ ਸ਼ਰਤ ਬਾਬਾ ਮੋਤੀ ਰਾਮ ਅੱਗੇ। ਗੱਲ ਸੁਣ, ਇਸਲਾਮ ਧਰਮ ਕਬੂਲ ਕਰ ਲੈ, ਆਪਣਾ ਧਰਮ ਛੱਡ ਦੇ, ਵੱਡੀ ਗਲਤੀ ਕੀਤੀ, ਤੂੰ ਬਚ ਜਾਏਗਾ, ਜੇ ਨਹੀਂ ਫਿਰ ਹਸ਼ਰ ਉਹ ਹੋਏਗਾ, ਸਜ਼ਾ ਉਹ ਦੇਵਾਂਗੇ ਜਿਹੜਾ ਰਹਿੰਦੀ ਦੁਨੀਆ ਤੱਕ ਯਾਦ ਰਹੇਗੀ। ਹੱਥ ਜੋੜ ਕੇ ਬਾਬਾ ਮੋਤੀ ਰਾਮ ਮਹਿਰਾ ਕਹਿੰਦਾ, ਗੱਲ ਸੁਣੋ ਜੀ, ਮੈਂ ਆਪਣਾ ਫਰਜ਼ ਨਿਭਾਇਆ, ਮੈਨੂੰ ਬਾਲਕਾਂ ਤੇ ਤਰਸ ਆਇਆ, ਮੈਂ ਦੁੱਧ ਪਿਆਇਆ, ਕੋਈ ਮਾੜਾ ਕੰਮ ਨਹੀਂ ਕੀਤਾ। ਜੇ ਤੁਸੀਂ ਕਹਿੰਦੇ ਹੋ ਵੀ ਸਜ਼ਾ ਦੇਣੀ ਹੈ, ਮੈਂ ਹਾਜ਼ਰ ਹਾਂ, ਜਿਹੜੀ ਮਰਜ਼ੀ ਸਜ਼ਾ ਦੇ, ਦੱਸੋ ਕੀ ਸਜ਼ਾ ਦਿਓਗੇ? ਸਾਧ ਸੰਗਤ, ਉਸ ਵੇਲੇ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਬਾਲਕ ਨਿੱਕਾ ਜਿਹਾ ਪੁੱਤਰ ਉਹਨੂੰ ਲਿਆਂਦਾ ਫੜ ਕੇ। ਸਾਰਾ ਪਰਿਵਾਰ ਐ ਖਿਲਾਰਿਆ। ਬਾਬਾ ਮੋਤੀ ਰਾਮ ਮਹਿਰਾ ਜੀ ਦਾ ਇੱਕ ਪੁੱਤਰ ਨਰੈਣ, ਉਹਨੂੰ ਜਦੋਂ ਸਾਹਮਣੇ ਖਿਲਾਰਿਆ, ਉਹ ਗੱਲ ਸੁਣ, ਜੇ ਇਸਲਾਮ ਕਬੂਲ ਕਰ ਲੇਗਾ ਚੰਗਾ ਰਹੇਗਾ, ਤੂੰ ਮੇਰੇ ਹੁਕਮ ਦੀ ਉਲੰਘਣਾ ਕੀਤੀ ਏ, ਨਹੀਂ ਤੇਰਾ ਘਣ ਬੱਚਾ ਸਭ ਕੋਹਲੂ ਪੀੜ ਦਿਆਂਗੇ। ਕੋਹਲੂ ਉਸ ਵੇਲੇ, ਹੁਣ ਵੀ ਉਸ ਵੇਲੇ ਉਹ ਹੁੰਦਾ ਸੀ ਜਦੋਂ ਆਪਾਂ ਗੰਨਾ ਲਾਉਂਦੇ ਆ ਤੇ ਜਿਹਦੇ ਚੋਂ ਰੱਤ ਕੱਢੀ ਜਾਂਦੀ, ਉਹ ਕੋਹਲੂ। ਉਹ ਕੋਹਲੂ ਦੇ ਕੋਲ ਲੈ ਗਏ, ਬੜਾ ਵੱਡਾ ਇਕੱਠ ਹੋਇਆ। ਐਡੀ ਵੱਡੀ ਗਲਤੀ ਨਿੱਕੀ ਜੀ, ਸਜ਼ਾ ਐਡੀ ਵੱਡੀ। ਸੁਣਿਓ, ਪਹਿਲਾਂ ਬਾਬਾ ਮੋਤੀ ਰਾਮ ਜੀ ਮਹਿਰਾ, ਸੁਣੋ, ਬਾਬਾ ਮੋਤੀ ਰਾਮ ਜੀ ਦੇ ਮਹਿਰਾ ਜੀ ਦੇ ਪੁੱਤਰ ਨਰੈਣ ਨੂੰ ਫੜਿਆ, ਉਸ ਕੋਹਲੂ ਵਿੱਚ ਪੈਰ ਪਾਏ। ਕੋਹਲੂ 'ਚ ਜਦੋਂ ਪੈਰ ਪਾਉਂਦੇ ਨੇ, ਜ਼ਾਲਮ ਵਜੀਦਾ ਹੁਕਮ ਕਰਦਾ, ਚਰਖੜੀ ਚਲਾਓ, ਘੁਮਾਓ ਕੋਹਲੂ ਨੂੰ। ਜਦੋਂ ਕੋਹਲੂ ਐ ਚਲਾਉਣ ਲੱਗੇ, ਸਾਧ ਸੰਗਤ ਜੀ, ਉਹ ਨਿੱਕਾ ਜਿਹਾ ਬਾਲਕ, ਉਹਦੇ ਪੈਰ ਪੀਸੇ ਗਏ। ਪੈਰ ਪੀਸਦਿਆਂ ਪੀਸਦਿਆਂ ਸਾਧ ਸੰਗਤ ਲੱਤਾਂ ਤੱਕ ਜਦੋਂ ਕੋਹਲੂ ਚੱਲਿਆ, ਆਏ ਅੱਗੇ ਉਹਨੂੰ ਕੋਹਲੂ ਚ ਪਾਉਂਦੇ ਨੇ, ਚੱਪਣੀਆਂ ਤੱਕ ਜਦੋਂ ਆਇਆ ਨਾ ਗੁਰਮੁਖੋ, ਪਾਏ ਤਾਂ ਪੈਰ ਸਾਬਤੇ, ਕਚੁੰਬਰ ਕੱਢਤਾ, ਹੱਡੀਆਂ ਦੇ ਭੋਰੇ ਬਣ ਗਏ। ਐ ਤੜਫਾ ਤੜਫਾ ਕੇ ਬਾਬਾ ਮੋਤੀ ਰਾਮ ਮਹਿਰੇ ਨੂੰ ਵਿਖਾਉਂਦੇ ਨੇ, ਉਹ ਮੋਤੀਆ, ਅਜੇ ਤੇਰੇ ਬੱਚੇ ਦੀਆਂ ਲੱਤਾਂ ਤੇ ਪੈਰ, ਤੇਰੇ ਬੱਚੇ ਦੀਆਂ ਲੱਤਾਂ ਤੇ ਪੈਰ ਅਜੇ ਉਹ ਕੋਹਲੂ ਚ ਦਿੱਤੇ ਨੇ, ਬਚ ਸਕਦਾ ਹੈ, ਜਾਨ ਬਚ ਸਕਦੀ ਏ, ਮੰਨ ਲੈ ਇਸਲਾਮ ਧਰਮ। ਬਾਬਾ ਮੋਤੀ ਰਾਮ ਮਹਿਰਾ ਧੰਨ ਸੀ ਸਿੱਧਕੀ ਸਿੱਖ, ਐਸੇ ਸਿੱਖਾਂ ਤੋਂ ਹਜ਼ਾਰਾਂ ਜਨਮ ਲੈ ਕੇ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਉਹ ਗੁਰਮੁਖੋ, ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਪਤਾ ਕੀ ਆਖਿਆ? ਵਜੀਦਿਆ, ਮੇਰਾ ਤਾਂ ਇੱਕ ਪੁੱਤਰ ਤੂੰ ਕੋਹਲੂ ਚ ਪਾਇਆ ਨਾ, ਜਿਸ ਗੁਰੂ ਕੇ ਲਾਲਾਂ ਨੂੰ ਮੈਂ ਦੁੱਧ ਪਿਆਇਆ ਹੈ, ਜਿਸ ਗੁਰੂ ਕੇ ਲਾਲਾਂ ਦੇ ਪਿਤਾ ਵਾਸਤੇ ਮੈਂ ਏਡੀ ਕੁਰਬਾਨੀ ਕੀਤੀ, ਮੇਰਾ ਤਾਂ ਇੱਕ ਪੁੱਤਰ ਤੁਸੀਂ ਕੋਹਲੂ ਚ ਪਾਇਆ। ਗੁਰੂ ਗੋਬਿੰਦ ਸਿੰਘ ਨੇ ਸਾਡੇ ਤੋਂ ਆਪਣੇ ਚਾਰ ਵਾਰੇ, ਚਾਰ ਵਾਰੇ ਮਹਾਰਾਜ ਨੇ। ਐਡਾ ਸਿੱਧ, ਐਡੀ ਕੁਰਬਾਨੀ ਮਹਾਰਾਜ ਨੇ, ਮੇਰਾ ਇੱਕ ਚੱਲਿਆ ਵੀ ਜਾਏਗਾ, ਕਿਹੜੀ ਗੱਲ ਏ? ਸਾਧ ਸੰਗਤ ਜੀ, ਜਦੋਂ ਕਹਿੰਦੇ ਕੋਹਲੂ ਚ ਪਾਉਂਦਿਆਂ ਗੇੜਾ ਦਿੰਦੇ ਨੇ, ਤੜਫਾ ਤੜਫਾ ਮਾਰਦੇ ਨੇ, ਜਦੋਂ ਸਾਧ ਸੰਗਤ ਜੀ ਪੇਟ ਤੱਕ ਢਿੱਡ ਨੂੰ ਜਦੋਂ ਵਿੱਚ ਕੋਹਲੂ ਦੇ ਦਿੱਤਾ, ਉਹ ਗੁਰਮੁਖੋ ਐਸੇ ਖੂਨ ਦੇ ਫੁਹਾਰੇ ਵਹਿ ਤੁਰੇ। ਕਹਿੰਦੇ ਖੂਨ ਦੀਆਂ ਬੁਛਾਰਾਂ ਬਾਬਾ ਮੋਤੀ ਰਾਮ ਮਹਿਰੇ ਦੇ ਮੁਖ ਤੇ ਪਈਆਂ।
ਖੂਨ ਨਾਲ ਭਰ ਗਿਆ। sarhind ਦੇ ਲੋਕ ਬੈਠੇ ਬੈਠੇ ਵੇਖਦੇ, ਉਹ ਪਾਪੀਆ ਐਡਾ ਅਤਿਆਚਾਰ, ਪਹਿਲਾਂ guru gobind singh ਦੇ ਲਾਲਾਂ ਤੇ ਤੈਨੂੰ ਤਰਸ ਨਹੀਂ ਆਇਆ, ਜੇ ਦੁੱਧ ਪਿਆਉਣ ਦੀ ਸਜ਼ਾ ਕੋਲੂ 'ਚ ਪੀੜੇਗਾ। ਸੁਣਿਓ, ਇੱਥੇ ਹੀ ਬਸ ਨਹੀਂ, ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਘਰ ਵਾਲੀ ਉਹ ਬੀਬੀ ਭੋਲੀ, ਫੇਰ ਉਹਦੀ ਵਾਰੀ ਆਈ। ਸਾਧ ਸੰਗਤ ਜੀ ਪੈਰ ਪਾਏ। ਗੁਰਮੁਖੋ, ਪਰਿਵਾਰ ਦੇ ਕੱਲੇ ਕੱਲੇ ਜੀ ਨੂੰ ਕੋਲੂ 'ਚ ਪਾ ਕੇ ਸ਼ਹੀਦ ਕੀਤਾ। ਉਸੇ ਕੋਲੂ 'ਚ ਧੰਨ ਮਹਾਂਪੁਰਸ਼ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਪਾ ਕੇ ਜਦੋਂ ਸ਼ਹੀਦ ਕਰਨ ਲੱਗੇ, ਇਹਨੇ ਮੋਤੀਆ ਇੱਕ ਵਾਰੀ ਸੋਚ ਲੈ, ਪਰਿਵਾਰ ਦਾ ਕੀ ਬਣਿਆ, ਜਾਨਾਂ ਗਵਾ ਗਏ ਆਪਣੀਆਂ। ਅਜੇ ਵੀ ਵੇਲਾ ਤੇਰੇ ਕੋਲ, ਇਸਲਾਮ ਕਬੂਲ ਕਰ ਲੈ, ਤੇਰਾ ਵਿਗੜਿਆ ਕੁਛ ਨਹੀਂ, ਪਰਿਵਾਰ ਚਲਿਆ ਗਿਆ, ਪਰਿਵਾਰ ਤਾਂ ਦੁਬਾਰਾ ਵਸ ਜਾਏਗਾ, ਵਿਆਹ ਤੇਰਾ ਕਰਾ ਦਾਂਗੇ, ਬਹੁਤ ਕੁਛ ਦੇ ਦਿਆਂਗੇ, ਵਜ਼ੀਰੀ ਦਾ ਅਹੁਦਾ ਦੇ ਦਿਆਂਗੇ। ਹੱਥ ਜੋੜ ਕੇ ਸਾਡੇ ਵਰਗੇ ਬੰਦੇ, ਉਹ ਗੁਰਮੁਖੋ ਅਸੀਂ ਕਾਹਦੇ ਬੰਦੇ ਆ, ਅਸੀਂ ਤਾਂ ਸ਼ਰਾਬ ਦੀ ਬੋਤਲ ਪਿੱਛੇ ਵਿਕ ਜਾਂਦੇ ਆ। ਸਾਡੀਆਂ ਜ਼ਮੀਰਾਂ ਤਾਂ ਐਸੀਆਂ ਨੇ, ਸਾਨੂੰ ਤਾਂ 100 500 ਲਾ ਕੇ ਆ ਹੁਣ ਨਵਾਂ ਇੱਕ ਸਿਸਟਮ ਚੱਲਿਆ ਹੈ, ਸਾਨੂੰ ਤਾਂ ਕੋਈ ਸਾਬਣ ਦੇ ਪੈਕਟ, ਸਰਫ ਦੇ ਪੈਕਟ, ਸਾਬਣ ਦੀਆਂ ਥੈਲੀਆਂ 500 700 ਰੁਪਈਆ ਦਵੇ, ਉਹ ਅਸੀਂ ਤਾਂ ਮਿੰਟ 'ਚ ਧਰਮ ਬਦਲ ਜਾਂਦੇ ਆ, ਅਸੀਂ ਤਾਂ ਮਿੰਟ 'ਚ ਆਪਦਾ ਧਰਮ ਛੱਡ ਜਾਂਦੇ ਆ। ਧੰਨ ਬਾਬਾ ਮੋਤੀ ਰਾਮ ਮਹਿਰਾ, ਉਹ ਕਹਿੰਦੇ ਬੋਲ ਇੱਕ ਵਾਰੀ, ਤੈਨੂੰ ਕੀ ਚਾਹੀਦਾ ਹੈ, ਇਸਲਾਮ ਕਬੂਲ ਕਰ ਲੈ। ਬਾਬਾ ਮੋਤੀ ਰਾਮ ਮਹਿਰਾ ਜੀ ਹੱਥ ਜੋੜ ਕੇ ਪਤਾ ਕੀ ਕਹਿੰਦੇ? ਕਹਿੰਦੇ ਵਜੀਦਿਆ, ਕਲਗੀਧਰ guru gobind singh ਜਿੰਦੇ ਤੇ ਬਹੁਤਾ ਖੁਸ਼ ਹੋਵੇ ਨਾ, ਇਹ ਸ਼ਹਾਦਤ ਦੀ ਦਾਤ ਉਹਦੀ ਝੋਲੀ 'ਚ ਪਾਉਂਦਾ। ਮੈਂ ਗੁਰੂ ਕੇ ਲਾਲਾਂ ਦੀ ਸੇਵਾ ਕਮਾਈ, ਕੋਈ ਮਾੜਾ ਕੰਮ ਨਹੀਂ ਕੀਤਾ। ਦੂਜੀ ਗੱਲ, ਮੈਂ ਤਾਂ ਸਵਾਸ ਸਵਾਸ ਇਹੀ ਅਰਦਾਸ ਕਰਦਾ, ਧਰਮ ਬਦਲਣਾ ਤਾਂ ਦੂਰ ਦੀ ਗੱਲ। ਕੀ ਕਰਦਾ ਹੈ? ਕਹਿੰਦੇ ਮੇਰੀ ਸਿੱਖੀ ਕੇਸਾਂ ਸਵਾਸਾਂ ਸੰਗ ਨਹੀਂ ਵਜੇ। ਸਾਧ ਸੰਗਤ ਜੀ ਚੁੱਕਿਆ, ਜਿਵੇਂ ਪੁੱਤਰ ਨੂੰ ਕੋਲੂ 'ਚ ਪੀੜਿਆ ਸੀ, ਐਂ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕੋਲੂ 'ਚ ਪੀੜਿਆ, ਜਾਨ ਨਿਕਲਦੀ ਏ, ਕੋਲੂ ਚੱਲਦਾ ਏ, ਮਰਦਾ ਮਰਦਾ ਵੀ ਗੁਰੂ ਕਾ ਸਿੱਖ ਇੱਕੋ ਗੱਲ ਕਹੀ ਜਾਂਦਾ ਹੈ, ਉਹ ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ,
ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ,
ਸਿੱਖੀ ਸਿਦਕ ਨਾ ਜਾਵੇ।
ਵਾਹ ਵਾਹ ਵਾਹ।
ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ, ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਗਗਨ ਦਮਾਮਾ ਬਾਜਿਓ ਜੀ ਭਰਿਓ ਨਿਸ਼ਾਨੇ ਘਾਓ, ਖੇਤ ਜਮਾਨੇ ਸੂਰਮਾ ਸੂਰਮਾ ਸੂਰਮਾ, ਉਹ ਖੇਤ ਜਮਾਨੇ ਸੂਰਮਾ ਜੀ ਅਬ ਜੂਝਣ ਕੋ ਤਾਓ, ਸੂਰਾ ਸੋ ਪਹਿਚਾਨੀਐ। ਉਹ ਸੂਰਾ ਸੋ ਪਹਿਚਾਨੀਐ, ਜੋ ਲੜੇ ਵੀਰ ਕੇ ਪੁਰਜਾ ਪੁਰਜਾ ਕੱਟ ਮਰੈ। ਉਹ ਪੁਰਜਾ ਪੁਰਜਾ ਕੱਟ ਮਰੈ, ਕੱਟ ਮਰੈ, ਕੱਟ ਮਰੈ, ਕਬਹੂ ਨਾ ਛੱਡੈ ਕੇ ਗਗਨ ਦਮਾਮਾ ਬਾਜਿਓ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ। ਸਿਰ ਜਾਵੇ ਤਾਂ ਜਾਵੇ, ਸਾਡਾ ਸਿੱਖੀ ਸਿਦਕ ਨਾ ਜਾਵੇ।
ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ।
ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਸਾਧ ਸੰਗਤ ਜੀ ਕੋਲੂ ਚ ਪਾ ਕੇ ਸ਼ਹੀਦ ਕੀਤਾ। ਜੇ ਉਦੋਂ ਧਰਮ ਨਹੀਂ ਛੱਡਿਆ, ਜੇ ਦੀਨ ਨਹੀਂ ਬਦਲਿਆ, ਜੇ ਗੁਰੂ ਗੋਬਿੰਦ ਸਿੰਘ ਦੇ ਲੇਖੇ ਆਪਣੀ ਜ਼ਿੰਦਗਾਨੀ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਲਾਈ ਏ ਨਾ, ਚੇਤੇ ਰੱਖਿਓ 1 2 4 ਨਹੀਂ, ਕਰੋੜਾਂ ਸਿਜਦੇ ਰੋਜ਼ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਚਰਨਾਂ 'ਚ ਹੁੰਦੇ ਨੇ, ਕਰੋੜਾਂ ਸਿਜਦੇ। fatehgarh sahib ਦੀ ਧਰਤੀ ਤੇ ਜਾਂਦੇ ਆ, ਜਦੋਂ ਭੋਰਾ ਸਾਹਿਬ ਦੇ ਦਰਸ਼ਨ ਕਰੀਦਾ ਨਾ, ਜਦੋਂ ਜਦੋਂ ਤੁਹਾਨੂੰ ਸਿੱਖ ਇਤਿਹਾਸ ਵਿੱਚ ਮਾਂ ਗੁਜਰੀ ਯਾਦ ਆਏਗੀ, ਜਦੋਂ ਜਦੋਂ ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਯਾਦ ਆਏਗਾ, ਚੇਤੇ ਰੱਖਿਓ ਉਦੋਂ ਯਾਦ ਤੁਹਾਨੂੰ ਸੇਠ ਟੋਡਰਮੱਲ ਵੀ ਆਉਣਾ ਹੈ, ਯਾਦ ਬਾਬਾ ਮੋਤੀ ਰਾਮ ਮਹਿਰਾ ਵੀ ਆਏਗਾ। ਤੇ ਚੇਤੇ ਰੱਖਿਓ ਸਾਧ ਸੰਗਤ ਜੀ, ਜਦੋਂ ਜਦੋਂ ਤੱਕ ਧਰਤੀ ਆਕਾਸ਼ ਚੰਨ ਤਾਰੇ ਰਹਿਣਗੇ ਨਾ, ਗੁਰੂ ਕਿਆਂ ਲਾਲਾਂ ਨੂੰ, ਗੁਰੂ ਕਿਆਂ ਸਿੱਖਾਂ ਨੂੰ ਇਹ ਸਿਜਦੇ ਹੁੰਦੇ ਆਏ ਨੇ ਤੇ ਹੁੰਦੇ ਹੀ ਰਹਿਣਗੇ।
ਇਹ ਸਿਜਦੇ ਹੁੰਦੇ ਆਏ ਨੇ। ਕੌਣ ਪੁੱਛਦਾ ਵਜੀਦੇ ਨੂੰ? ਕੌਣ ਪੁੱਛਦਾ ਔਰੰਗਜ਼ੇਬ ਨੂੰ? ਕੋਈ ਵੀ ਨਹੀਂ ਪੁੱਛਦਾ। ਤੁਸੀਂ ਜਾ ਕੇ ਵੇਖਿਓ fatehgarh sahib ਦੀ ਧਰਤੀ ਤੇ ਜਿਹੜਾ ਭੋਰਾ ਸਾਹਿਬ ਸਿਜਦਾ ਕਰਦਾ, ਨਾਲ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਥਾਨ ਬਣਿਆ, ਉੱਥੇ ਜਾ ਕੇ ਸਿਜਦਾ ਕਰਕੇ ਆਓ ਉਹਨਾਂ ਗੁਰੂ ਕਿਆਂ ਲਾਲਾਂ ਨੂੰ, ਗੁਰੂ ਕਿਆਂ ਪਿਆਰਿਆਂ ਨੂੰ। ਅਸੀਂ ਸਿੱਖ ਥੋੜੀ ਆ, ਸਾਡੀ ਤਾਂ ਉਂਗਲੀ ਤੇ ਝਰੀਟ ਆ ਜੇ, ਅਸੀਂ ਤਾਂ ਗੁਰੂ ਨੂੰ ਮਿਹਣੇ ਮਾਰ ਮਾਰ ਸਾਧ ਸੰਗਤ ਜੀ ਪਤਾ ਨਹੀਂ ਕੀ ਕੁਛ ਬੋਲ ਜਾਂਦੇ ਆ। ਧੰਨ ਸੀ ਗੁਰੂ ਕੇ ਸਿੱਖ, ਮੁਖੋਂ ਸੀ ਨਹੀਂ ਉਚਾਰੀ। ਸਾਧ ਸੰਗਤ ਜੀ, ਸਾਡਾ ਪਿਆਰ ਤਾਂ ਮਤਲਬ ਹੀ ਹੈ, ਅਸੀਂ ਤਾਂ ਸਵਾਰਥੀ ਲੋਕ ਆ। ਰਮਾਲਾ ਚੜਾ ਕੇ 50 ਮੰਗਾਂ, 100 ਰੁਪਇਆ ਚੜਾ ਕੇ 50 ਮੰਗਾਂ ਸਾਡੀਆਂ, ਦੇਗ ਕਰਾ ਕੇ ਨਾ ਕੰਮ ਬਣੇ ਫੇਰ ਗੁਰੂ ਨੂੰ ਮਿਹਣੇ। ਉਹ ਗੁਰਮੁਖੋ, ਜੇ ਗੁਰੂ ਨਾਲ ਪਿਆਰ ਕਰਨਾ ਹੈ ਨਾ, ਗੁਰੂ ਨਾਲ ਪ੍ਰੇਮ ਕਰਨ ਦਾ ਇੱਕ ਤਰੀਕਾ ਹੈ, ਇੱਥੇ ਸਵਾਰਥ ਕੋਈ ਨਹੀਂ, ਇੱਥੇ ਮਤਲਬ ਕੋਈ ਨਹੀਂ। ਜੇ ਪ੍ਰੇਮ ਕਰਨਾ ਹੈ ਤੇ ਪਿਆਰ ਦਾ ਸਿਧਾਂਤ ਇੱਕੋ ਹੀ ਹੈ, ਕੁਰਬਾਨ ਹੋਣਾ ਬਸ।